ਕਈ ਪਿੰਡਾਂ ਤੇ ਛੋਟੇ ਵੱਡੇ ਸ਼ਹਿਰਾਂ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰਦੇ ਹੋਏ ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਪਹੁੰਚੇ। ਉੱਤਰ ਪ੍ਰਦੇਸ਼ ਵਿੱਚ ਗੰਗਾ ਦਰਿਆ ਦੇ ਕੰਢੇ ਤੇ ਇਹ ਹਿੰਦੂਆਂ ਦਾ ਇੱਕ ਵੱਡਾ ਤੀਰਥ ਹੈ। ਦਰਿਆ ਦੇ ਕੰਢੇ ਕਈ ਮੰਦਰ ਬਣੇ ਹੋਏ ਨੇ। ਅੱਜ ਕੱਲ੍ਹ ਵੀ ਉੱਥੇ ਬਹੁਤ ਸਾਰੇ ਛੋਟੇ-ਛੋਟੇ ਮੰਦਰ, ਆਸ਼ਰਮ ਤੇ ਸੰਤਾਂ ਦੇ ਡੇਰੇ ਨੇ। ਅਨੇਕਾਂ ਯਾਤਰੀ ਹਰ ਰੋਜ਼ ਇੱਥੇ ਆ ਕੇ ਗੰਗਾ ਇਸ਼ਨਾਨ ਕਰਦੇ ਹੈ ਤੇ ਆਪਣੇ ਪਿੱਤਰਾਂ ਨੂੰ ਪੂਜਦੇ ਨੇ। ਕਈ ਲੋਕ ਆਪਣੇ ਸਾਕ ਸੰਬੰਧੀਆਂ ਦੇ ਮਰ ਜਾਣ ਪਿੱਛੋਂ ਉਹਨਾਂ ਦੇ ਫੁੱਲ ਇੱਥੇ ਗੰਗਾ ਵਿੱਚ ਪਾਉਣ ਆਉਂਦੇ ਹੈ। ਮਰ ਚੁੱਕੇ ਵੱਡਿਆਂ ਦੇ ਨਾਮ ਤੇ ਜੋ ਪੂਜਾ ਕਰਵਾਈ ਜਾਂਦੀ ਹੈ, ਉਸ ਨੂੰ ਪਿੱਤਰ ਪੂਜਾ ਕਿਹਾ ਜਾਂਦਾ ਹੈ। ਗੁਰੂ ਜੀ ਜਦ ਹਰਿਦੁਆਰ ਗਏ ਤਾਂ ਇੱਥੇ ਇੱਕ ਭਾਰੀ ਮੇਲਾ ਲੱਗਾ ਹੋਇਆ ਸੀ। ਬਹੁਤ ਸਾਰੇ ਲੋਕ ਇੱਥੇ ਆਏ ਹੋਏ ਸਨ। ਗੁਰੂ ਜੀ ਸਵੇਰ ਦੇ ਨਿਤਨੇਮ ਪਿੱਛੋਂ ਗੰਗਾ ਦੇ ਕੰਢੇ ਤੇ ਪਹੁੰਚੇ। ਉਹਨਾਂ ਦੇਖਿਆ ਕਈ ਲੋਕ ਗੰਗਾ ਵਿੱਚ ਨਹਾ ਰਹੇ ਸੀ। ਕੁਝ ਲੋਕ ਪੰਡਿਤਾਂ ਰਾਹੀਂ ਪੂਜਾ ਕਰਵਾ ਰਹੇ ਸੀ। ਗੰਗਾ ਵਿੱਚ ਖੜ੍ਹੇ ਹੋ ਕੇ ਇਸ਼ਨਾਨ ਕਰ ਰਹੇ ਯਾਤਰੀ ਪੂਰਬ ਵੱਲ ਮੂੰਹ ਕਰਕੇ ਚੜ੍ਹਦੇ ਸੂਰਜ ਨੂੰ ਦੋਹਾਂ ਹੱਥਾਂ ਨਾਲ ਆਕਾਸ਼ ਵਿੱਚ ਪਾਣੀ ਸੁੱਟ ਰਹੇ ਸੀ। ਗੁਰੂ ਨਾਨਕ ਸਾਹਿਬ ਜੀ ਨੇ ਦਰਿਆ ਦੇ ਕੰਢੇ ਖੜ੍ਹੇ ਹੋਏ ਲੋਕਾਂ ਕੋਲੋਂ ਪੁੱਛਿਆ ਕਿ ਇਹ ਲੋਕ ਸੂਰਜ ਵੱਲ ਮੂੰਹ ਕਰਕੇ ਉੱਪਰ ਨੂੰ ਪਾਣੀ ਕਿਉਂ ਸੁੱਟ ਰਹੇ ਹੈ? ਤਾਂ ਲੋਕਾਂ ਨੇ ਦੱਸਿਆ ਕਿ ਇਹ ਆਪਣੇ ਪਿੱਤਰਾਂ ਦੀ ਪੂਜਾ ਕਰ ਰਹੇ ਨੇ। ਗੁਰੂ ਜੀ ਧਿਆਨ ਨਾਲ ਪਾਣੀ ਸੁੱਟਣ ਵਾਲੇ ਲੋਕਾਂ ਵੱਲ ਵੇਖਦੇ ਰਹੇ ਤੇ ਫਿਰ ਆਪ ਵੀ ਦਰਿਆ ਵਿੱਚ ਵੜ ਗਏ। ਆਮ ਲੋਕਾਂ ਕੋਲੋਂ ਥੋੜ੍ਹਾ ਦੂਰ ਹਟ ਕੇ ਗੁਰੂ ਜੀ ਨੇ ਪੱਛਮ ਵੱਲ ਮੂੰਹ ਕਰਕੇ ਜ਼ੋਰ-ਜ਼ੋਰ ਦੀ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੂੰ ਇਸ ਤਰ੍ਹਾਂ ਪਾਣੀ ਸੁੱਟਦਾ ਦੇਖ ਕੇ ਲੋਕ ਹੱਸਣ ਲੱਗ ਪਏ। ਸਾਰਿਆਂ ਨੇ ਇੱਕ ਆਵਾਜ਼ ਵਿੱਚ ਪੁੱਛਿਆ, ਪੁੱਠੇ ਪਾਸੇ ਪਾਣੀ ਕਿਉਂ ਸੁੱਟ ਰਹੇ ਹੋ? ਗੁਰੂ ਜੀ ਨੇ ਉਹਨਾਂ ਲੋਕਾਂ ਵੱਲ ਬੜੀ ਗੰਭੀਰਤਾ ਦੇ ਨਾਲ ਕਿਹਾ ਤੇ ਫਿਰ ਉਸੇ ਤਰ੍ਹਾਂ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਇਸ਼ਨਾਨ ਕਰ ਰਿਹਾ ਇੱਕ ਵੱਡਾ ਪੰਡਿਤ ਹੌਸਲਾ ਕਰਕੇ ਗੁਰੂ ਜੀ ਦੇ ਕੋਲ ਆਇਆ ਤੇ ਕਹਿਣ ਲੱਗਾ, ਤੁਸੀਂ ਪਾਣੀ ਕਿੱਧਰ ਸੁੱਟ ਰਹੇ ਹੋ? ਗੁਰੂ ਜੀ ਨੇ ਮੁਸਕਰਾ ਕੇ ਪੰਡਿਤ ਜੀ ਕੋਲੋਂ ਪੁੱਛਿਆ, ਤੁਸੀਂ ਪਾਣੀ ਕਿੱਧਰ ਸੁੱਟ ਰਹੇ ਹੋ? ਪੰਡਿਤ ਨੇ ਉੱਤਰ ਦਿੱਤਾ, ਅਸੀਂ ਆਪਣੇ ਗੁਜ਼ਰ ਚੁੱਕੇ ਵੱਡ ਵਡੇਰਿਆਂ ਦੀ ਪੂਜਾ ਕਰ ਰਹੇ ਹਾਂ ਤੇ ਉਹਨਾਂ ਨੂੰ ਪਿੱਤਰ ਲੋਕ ਵਿੱਚ ਇਹ ਪਾਣੀ ਭੇਜ ਰਹੇ ਹਾਂ। ਗੁਰੂ ਜੀ ਨੇ ਕਿਹਾ ਕਿ ਤੁਹਾਡੇ ਪਿੱਤਰ ਇੱਥੋਂ ਕਿੰਨੀ ਦੂਰ ਨੇ? ਤਾਂ ਪੰਡਿਤ ਜੀ ਨੇ ਕਿਹਾ ਕਿ ਬਹੁਤ ਦੂਰ। ਗੁਰੂ ਜੀ ਤੇ ਪੰਡਿਤ ਜੀ ਦੀ ਇਹ ਗੱਲਬਾਤ ਸਾਰੇ ਲੋਕਾਂ ਨੇ ਬੜੇ ਧਿਆਨ ਨਾਲ ਸੁਣੀ। ਗੁਰੂ ਜੀ ਨੇ ਆਲੇ ਦੁਆਲੇ ਇਕੱਠੇ ਹੋਏ ਲੋਕਾਂ ਨੂੰ ਉੱਚੀ ਆਵਾਜ਼ ਨਾਲ ਕਿਹਾ, ਪੰਜਾਬ ਵਿੱਚ ਤਲਵੰਡੀ ਨਾਮ ਦਾ ਮੇਰਾ ਪਿੰਡ ਹੈ। ਉੱਥੇ ਮੇਰੇ ਖੇਤ ਨੇ, ਮੈਂ ਉਹਨਾਂ ਨੂੰ ਪਾਣੀ ਦੇ ਰਿਹਾ। ਸਾਰੇ ਲੋਕ ਖਿੜ-ਖਿੜ ਕੇ ਹੱਸਣ ਲੱਗ ਪਏ।
ਇੱਕ ਪੰਡਿਤ ਨੇ ਕਿਹਾ, ਤੁਹਾਡਾ ਇੱਥੋਂ ਸੁੱਟਿਆ ਹੋਇਆ ਪਾਣੀ ਸੈਂਕੜੇ ਮੀਲ ਦੂਰ ਖੇਤਾਂ ਵਿੱਚ ਕਿਵੇਂ ਪਹੁੰਚੇਗਾ? ਤਾਂ ਗੁਰੂ ਜੀ ਨੇ ਕਿਹਾ, ਜੇ ਮੇਰਾ ਪਾਣੀ ਮੇਰੇ ਖੇਤਾਂ ਵਿੱਚ ਨਹੀਂ ਪਹੁੰਚ ਸਕਦਾ ਤਾਂ ਤੁਹਾਡਾ ਸੁੱਟਿਆ ਹੋਇਆ ਪਾਣੀ ਪਿੱਤਰ ਲੋਕ ਵਿੱਚ ਕਿਵੇਂ ਪਹੁੰਚੇਗਾ? ਤੇ ਇਸ ਗੱਲ ਦਾ ਕੋਈ ਵੀ ਉੱਤਰ ਨਾ ਦੇ ਸਕਿਆ। ਸਾਰੇ ਲੋਕ ਸੋਚਣ ਲੱਗ ਪਏ ਕਿ ਗੁਰੂ ਜੀ ਠੀਕ ਹੀ ਕਹਿੰਦੇ ਨੇ। ਗੁਰੂ ਜੀ ਨੇ ਸਤਸੰਗ ਵਿੱਚ ਸਭ ਨੂੰ ਸਮਝਾਇਆ ਕਿ ਖਾਣ ਪੀਣ ਵਾਲੀ ਹਰ ਵਸਤੂ ਜਿੰਦਾ ਮਨੁੱਖ ਹੀ ਖਾ ਪੀ ਸਕਦਾ ਹੈ। ਜਦੋਂ ਕੋਈ ਚਲਾਣਾ ਕਰ ਜਾਂਦਾ ਹੈ ਤਾਂ ਉਸ ਦਾ ਸਰੀਰ ਸਾੜ ਦਿੱਤਾ ਜਾਂਦਾ ਹੈ, ਫਿਰ ਇਹ ਪਾਣੀ ਕਿਸ ਵਾਸਤੇ? ਗੁਰੂ ਜੀ ਨੇ ਕਿਹਾ, ਜੇ ਤੁਸੀਂ ਆਪਣੇ ਵੱਡੇ ਵਡੇਰਿਆਂ ਦੀ ਸੱਚੇ ਦਿਲੋਂ ਪੂਜਾ ਕਰਨੀ ਚਾਹੁੰਦੇ ਹੋ ਤਾਂ ਜਿਉਂਦੇ ਮਾਪਿਆਂ ਤੇ ਬਜ਼ੁਰਗਾਂ ਦੀ ਸੇਵਾ ਤੇ ਆਦਰ ਕਰੋ। ਇਹੋ ਹੀ ਸੱਚੀ ਪਿੱਤਰ ਪੂਜਾ ਹੈ। ਸਾਰਿਆਂ ਨੇ ਗੁਰੂ ਜੀ ਨੂੰ ਸਿਰ ਝੁਕਾਇਆ ਤੇ ਆਪਣੇ ਆਪ ਘਰਾਂ ਨੂੰ ਵਾਪਸ ਚਲੇ ਗਏ। ਧੰਨਵਾਦ ਜੀ।